ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਮੈਂ ਲਾਉਣ ਲੱਗਦੀ ਸੀ ਸਾਗ ਨੂੰ ਤੜਕਾ। ਇਹ ਪਿਆ ਆਪਣੇ ਕੋਲ ਸਾਗ, ਇਹਨੂੰ ਤੜਕਾ ਲਾ ਲਾਂਗੇ। ਇੱਧਰ ਆਲੂ ਮਟਰਾਂ ਦੀ ਸਬਜ਼ੀ ਵੀ ਪਈ ਹੈ। ਇੱਧਰ ਰੱਖਿਆ ਜੀ ਦੁੱਧ ਉਬਾਲੀ ਆਉਣ ਲਈ। ਅੱਜ ਸਵੇਰ ਤੋਂ ਕੋਈ ਵਲੌਗ ਨਹੀਂ ਬਣਾਇਆ ਜੀ, ਗਏ ਹੋਏ ਸੀ ਕਿਤੇ, ਤੇ ਹੁਣ ਸ਼ਾਮ ਨੂੰ ਆਪਾਂ ਬਣਾ ਕੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਾਰੇ ਭੈਣ ਭਰਾ ਬਹੁਤ ਸਾਥ ਦੇ ਰਹੇ ਨੇ ਜੀ, ਬਹੁਤ ਪਿਆਰ ਦੇ ਰਹੇ ਹੋ ਤੁਸੀਂ ਵਲੌਗਾਂ ਨੂੰ। ਧੰਨਵਾਦ ਹੈ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਵੇਂ ਆ ਰਹੇ ਨੇ ਆਪਣੇ ਚੈਨਲ ਤੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ ਜੀ। ਤੇ ਤੜਕਾ ਲਾਉਂਗੀ ਜੀ ਮੈਂ ਦੇਸੀ ਘਿਓ ਦਾ। ਸਾਗ ਨੂੰ ਨਾ ਦੇਸੀ ਘਿਓ ਦਾ ਤੜਕਾ ਲਾਇਆ ਹੋਇਆ ਵਧੀਆ ਲੱਗਦਾ ਹੈ। ਬਹੁਤ ਸਾਰੀਆਂ ਦਾਲਾਂ ਸਬਜ਼ੀਆਂ ਵਿੱਚ ਇਹੋ ਜਿਹੀਆਂ ਨੇ ਜੀ ਜਿਹੜੀਆਂ ਮੈਂ ਦੇਸੀ ਘਿਓ ਦੇ ਵਿੱਚ ਹੀ ਬਣਾਉਂਦੀ ਹਾਂ, ਤੇਲ ਦਾ ਤੜਕਾ ਉਹਨਾਂ ਨੂੰ ਨਹੀਂ ਲਾਉਂਦੇ। ਇਹ ਆਪਾਂ ਲਸਣ ਛਿੱਲ ਕੇ ਚੀਰ ਲਿਆ ਬਰੀਕ ਤੇ ਇਧਰ ਪਿਆਜ਼ ਚੀਰਿਆ ਹੋਇਆ। ਇਹ ਦੋਨੇ ਚੀਜ਼ਾਂ ਦਾ ਹੀ ਤੜਕਾ ਲਾਵਾਂਗੇ। ਅਦਰਕ ਆਪਾਂ ਪਹਿਲਾਂ ਹੀ ਬਣਾਉਣ ਵੇਲੇ ਵੱਧ ਪਾ ਦਿੰਦੇ ਆ ਜੀ ਵਿੱਚ, ਤਾਂ ਕਰਕੇ ਫਿਰ ਮੈਂ ਤੜਕੇ ਦੇ ਵਿੱਚ ਨਹੀਂ ਪਾਉਂਦੀ। ਕਿਤੇ ਜਾਣ ਕਰਕੇ ਨਾ ਖਲਾਰਾ ਵੀ ਉੱਕਣੀ ਪਿਆ ਹੁੰਦਾ ਜੀ ਇਹ ਸਾਰਾ। ਫਿਰ ਜਲਦੀ ਜਲਦੀ ਬਸ ਮੋਟੇ ਮੋਟੇ ਕੰਮ ਕਰਕੇ ਚਲੇ ਜਾਂਦੇ ਆ। ਤੇ ਇੱਧਰ ਚੱਲ ਰਹੀ ਹੈ ਜੀ ਗੁਰਬਾਣੀ, ਇਹ ਆਪਾਂ ਲਾ ਦਿੰਦੇ ਹੁੰਦੇ ਆ ਸ੍ਰੀ ਦਰਬਾਰ ਸਾਹਿਬ ਤੋਂ। ਤੁਸੀਂ ਵੀ ਦਰਸ਼ਨ ਕਰੋ ਜੀ।
ਦੁਸ਼ਟ ਦੋਖ ਤੇ ਰਹਾ, ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਧੰਨ ਗੁਰੂ ਰਾਮਦਾਸ, ਘਿਓ ਆਪਣਾ ਗਰਮ ਹੋ ਗਿਆ ਜੀ, ਲਸਣ ਪਾ ਦਿੰਦੇ ਆਪਾਂ।
ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਹੈ। ਲਸਣ ਬਿਲਕੁਲ ਬਰੀਕ ਕੱਟ ਲੈਣੀ ਹੈ ਜੀ, ਜਿਵੇਂ ਥੋੜ੍ਹੀ ਜਿਹੀ ਵੱਡੀ ਗੱਠੀ ਹੁੰਦੀ ਹੈ ਨਾ, ਉਹਦੇ ਵਿੱਚ ਦੋ ਤਿੰਨ ਚੀਰੇ ਪਾ ਕੇ ਫੇਰ ਕੱਟ ਲੈਣੀ ਹੁੰਦੀ ਹੈ। ਜ਼ਿਆਦਾ ਮੋਟਾ ਜਿਹਾ ਕੱਟਿਆ ਹੋਇਆ ਵਧੀਆ ਨਹੀਂ ਲੱਗਦਾ। ਇਹਨੂੰ ਥੋੜ੍ਹਾ ਜਿਹਾ ਪਹਿਲਾਂ ਸੇਕ ਲਵਾ ਲੈਂਦੀ ਹਾਂ, ਜਦੋਂ ਇਹ ਬਰਾਊਨ ਜਿਹਾ ਹੋ ਗਿਆ ਫਿਰ ਨਾਲ ਪਿਆਜ਼ ਪਾ ਦਾਂਗੇ। ਹੁਣ ਥੋੜ੍ਹਾ ਜਿਹਾ ਗੈਸ ਤੇਜ਼ ਕਰ ਲੈਂਦੇ ਹਾਂ। ਇਹਦਾ ਨਾਲ ਨਾਲ ਦੁੱਧ ਵੱਲ ਵੀ ਧਿਆਨ ਹੈ ਜੀ। ਇੱਕ ਪਿਆਜ਼ ਚੀਰ ਲਿਆ ਸੀਗਾ ਵੱਡੇ ਸਾਈਜ਼ ਦਾ। ਤੜਕੇ 'ਚ ਮੈਂ ਪਿਆਜ਼ ਜ਼ਰੂਰ ਪਾ ਲੈਂਦੀ ਹੁੰਦੀ ਹਾਂ ਜੀ, ਪਰ ਸਾਗ ਬਣਾਉਣ ਵੇਲੇ ਉਦੋਂ ਨਹੀਂ ਪਿਆਜ਼ ਪਿਆਜ਼ ਕਦੇ ਵੀ ਪਾਇਆ ਹੈਗਾ ਵਿੱਚ। ਇਹ ਗੈਸ ਆਪਾਂ ਬੰਦ ਕਰ ਦਿੰਦੇ ਹਾਂ, ਉਬਾਲੀ ਆ ਗਈ। ਇਹ ਥੋੜ੍ਹੀ ਜਿਹੀ ਬਿੱਲ ਛੱਡ ਕੇ ਢੱਕ ਦਾਂਗੇ, ਇਹਦੇ ਉੱਤੇ ਮਲਾਈ ਆ ਜੂ ਦੁੱਧ ਤੋਂ, ਫਿਰ ਮਲਾਈ ਲਾਹ ਕੇ ਫਿਰ ਪਾਵਾਂਗੇ ਜੀ ਤਿਲ ਵਾਲਾ ਤੇ ਦਹੀਂ ਵਾਲਾ। ਇਹਦੇ ਨਾਲ ਆਪਾਂ ਰੋਟੀ ਬਣਾਵਾਂਗੇ ਮੱਕੀ ਦੀਆਂ। ਕਣਕ ਦਾ ਥੋੜ੍ਹਾ ਜਿਹਾ ਆਟਾ ਪਿਆ ਆਪਣੇ ਕੋਲੇ, ਅੱਜ ਸਵੇਰੇ ਜਾਣ ਕਰਕੇ ਜੀ ਜਲਦੀ 'ਚ ਫਿਰ ਥੋੜ੍ਹਾ ਜਿਹਾ ਚੱਕਤਾ ਸੀ ਆਟਾ। ਨਾਲ ਦੀ ਨਾਲ ਖਾ ਲਈ ਸੀ ਰੋਟੀ ਆਪਾਂ, ਜਿੰਨੀ ਕੁ ਖਾਣੀ ਸੀ ਉਨੀ ਕੁ ਬਣਾ ਲੈਂਦੇ। ਹਿੱਸਾ ਜਿਹਾ ਆਟਾ ਸਾਣ ਲਾਂਗੇ। ਇੰਨਾ ਕੁ ਕਣਕ ਦਾ ਪਾ ਲਿਆ ਜੀ, ਇਹ ਮੱਕੀ ਦਾ ਪਾ ਲਾਂਗੇ। ਗਰਮ ਪਾਣੀ ਨਾਲ ਗੁੰਨ ਕੇ ਇਹਨੂੰ ਰੋਟੀ ਬਣਾ ਲਾਂਗੇ। ਕਣਕ ਦੀ ਰੋਟੀ ਨਾਲ ਮੈਨੂੰ ਇਹ ਸੌਖੀ ਲੱਗਦੀ ਹੈ ਜੀ ਹੁਣ ਬਣਾਉਣੀ। ਨਾਲ ਦੀ ਨਾਲ ਆਟਾ ਗੁੰਨ ਕੇ ਜਲਦੀ ਬਣਾ ਲਓ। ਨਾਲੇ ਇਹਦੇ ਨਾਲ ਆਟਾ ਜਿਹਾ ਨਹੀਂ ਖਿੰਡਦਾ ਜੀ, ਜਿਵੇਂ ਕਣਕ ਦੀ ਰੋਟੀ ਬਣਾਉਂਦੇ ਆਪਾਂ ਗੈਸ ਤੇ ਸੈਲਫ ਤੇ ਸਾਰੇ ਆਟਾ ਖਿੰਡ ਜਾਂਦਾ ਗਾ, ਉਹ ਨਹੀਂ ਹੁੰਦਾ ਹੈਗਾ, ਸੈਲਫ ਸਾਫ਼ ਰਹਿੰਦੀ ਹੈ। ਪਾਣੀ ਦੇ ਦਿੰਦੇ ਦੋ ਚਾਰ ਤੁਪਕੇ, ਉਹ ਆਪਾਂ ਸਾਫ਼ ਕਰ ਦਿੰਦੇ ਹਾਂ। ਤੜਕਾ ਲਾਉਣ ਨਾਲ ਨਾ ਥੋੜ੍ਹਾ ਜਿਹਾ ਲੂਣ ਮਿਰਚ ਘੱਟ ਜਾਂਦਾ ਆਪਣਾ, ਤੇ ਪਿਆਜ਼ ਵਗੈਰਾ ਪੈ ਜਾਂਦਾ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਲੂਣ ਮਿਰਚ ਪਾ ਦਿੰਦੀ ਹੁੰਦੀ ਹਾਂ ਮੈਂ ਨਾਲ, ਫਿਰ ਵਧੀਆ ਕਰਾਰਾ ਜਿਹਾ ਹੋ ਜਾਂਦਾ ਸਾਗ।
ਲਓ ਜੀ, ਹੋ ਗਿਆ ਆਪਣਾ ਪਿਆਜ਼ ਬਰਾਊਨ। ਸਾਗ ਪਾ ਦਿੰਦੇ ਆਪਾਂ ਇਹਦੇ ਵਿੱਚ। ਗੈਸ ਘੱਟ ਕਰ ਦਿੰਦੇ ਹਾਂ, ਹੋਰ ਹੌਲੀ ਹੌਲੀ ਬਣੀ ਜਾਊਗਾ। ਇੱਕ ਨਾ ਕੰਮ ਮੈਂ ਕਹਿਣ ਲੱਗਦੀ ਸੀ ਜੀ, ਕੰਮ ਕਰਦੇ ਕਰਦੇ ਨਾ ਨਾਲ ਗੁਰਬਾਣੀ ਚੱਲਦੀ ਆ, ਸੁਣਦੇ ਆ ਤਾਂ ਬਹੁਤ ਵਧੀਆ ਲੱਗਦਾ, ਨਾਲੇ ਮਨ ਨੂੰ ਸਕੂਨ ਮਿਲਦਾ, ਨਾਲੇ ਕੰਮ ਦੇ ਵਿੱਚ ਮਨ ਲੱਗਦਾ, ਨਾਲੇ ਚੀਜ਼ ਵਧੀਆ ਬਣਦੀ ਹੈ ਜੀ। ਬਹੁਤ ਸਾਰੇ ਫਾਇਦੇ ਹੁੰਦੇ ਨੇ ਗੁਰਬਾਣੀ ਸੁਣਨ ਦੇ। ਤੇ ਜਿਹੜਾ ਵੀ ਗੁਰਬਾਣੀ ਬਣਦੇ ਸਮੇਂ ਆਪਾਂ ਖਾਣਾ ਬਣਾਉਂਦੇ ਹਾਂ, ਜਿਹੜਾ ਵੀ ਉਹ ਖਾਊਗਾ ਜੀ, ਨਾਲੇ ਉਹਦੇ ਤੇ ਗੁਰਬਾਣੀ ਦਾ ਅਸਰ ਜ਼ਰੂਰ ਹੋਊਗਾ। ਤਾਂ ਕਰਕੇ ਗੁਰਬਾਣੀ ਜ਼ਰੂਰ ਲਾਉਣੀ ਚਾਹੀਦੀ ਹੈ ਤੇ ਨਾਲ ਨਾਲ ਜਿੰਨਾ ਹੋ ਸਕਦਾ ਲਾ ਲੈਣੀ ਹੁੰਦੀ ਹਾਂ। ਲਓ ਜੀ, ਇਹਨੂੰ ਤੜਕਾ ਲੱਗ ਗਿਆ ਆਪਣਾ। ਇਹਦੇ ਵਿੱਚ ਪਾ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਲੂਣ ਮਿਰਚ, ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ ਹੈਗੇ, ਜਿੰਨਾ ਕੁ ਬਸ ਤੜਕਾ ਲਾਉਣ ਨਾਲ ਘਟ ਜਾਂਦਾ। ਬਾਕੀ ਆਪਣਾ ਲੂਣ ਮਿਰਚ ਠੀਕ ਸੀਗਾ ਜੀ ਸਾਗ ਦੇ ਵਿੱਚ। ਅੱਜ ਰੋਟੀਆਂ ਮੱਕੀ ਦੀਆਂ ਗੈਸ ਤੇ ਬਣਾਉਣੀਆਂ ਪੈਣਗੀਆਂ ਜੀ, ਚੁੱਲ੍ਹੇ 'ਚ ਅੱਗ ਨਹੀਂ ਮਚਾਈ ਹੈਗੀ। ਢੱਕ ਦਿੰਦੇ ਹਾਂ, ਹੌਲੀ ਹੌਲੀ ਗਰਮ ਹੋ ਜੂ, ਉਨੇ ਟਾਈਮ 'ਚ ਮੈਂ ਆਟਾ ਗੁੰਨ ਕੇ ਤਿਆਰ ਕਰ ਲੈਂਦੀ ਹਾਂ। ਇੱਧਰ ਤਵਾ ਧਰ ਲਿਆ ਜੀ ਆਪਾਂ, ਰੋਟੀ ਬਣਾ ਲੈਂਦੇ ਹਾਂ। ਸਾਗ ਘੱਟ ਗੈਸ ਕਰਕੇ ਉਹਦੇ ਉੱਤੇ ਧਰਤਾ, ਜਦ ਤੱਕ ਰੋਟੀ ਬਣਨੀ ਆ ਗਰਮ ਹੋ ਜੂਗਾ ਜੀ। ਇਹ ਕਣਕ ਦਾ ਆਟਾ ਪਿਆ ਸੀ ਆਪਣੇ ਕੋਲ, ਇਹਦੀ ਆਪਾਂ ਰੋਟੀ ਬਣਾ ਦਾਂਗੇ ਜੀ ਸੈਮੀ ਲਈ। ਸੈਮੀ ਮੱਕੀ ਦੀ ਰੋਟੀ ਨਹੀਂ ਖਾਂਦਾ ਹੈਗਾ, ਦੋ ਰੋਟੀਆਂ ਬਣ ਜਾਣਗੀਆਂ ਜੀ।
ਰਹਾਉ। ਸਾਸ ਸਾਸ ਨਿਮਖ ਨਿਮਖ ਦਿਨਸ
ਜਦੋਂ ਤਵਾ ਭਖ ਗਿਆ ਫਿਰ ਥੋੜ੍ਹਾ ਜਿਹਾ ਗੈਸ ਘੱਟ ਕਰ ਦੂੰਗੀ ਜੀ ਮੈਂ, ਨਹੀਂ ਰੋਟੀਆਂ ਮੱਚਣ ਲੱਗ ਜਾਂਦੀਆਂ ਨੇ, ਫਿਰ ਵਧੀਆ ਨਹੀਂ ਆਉਂਦੀਆਂ ਹੈਗੀਆਂ।
ਸਾਧ ਸੰਗ ਸਤ ਸੰਗ ਮਨ ਨਿਧਾਨ ਭਾਈ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਜੀ ਕਾ ਜੀ। ਸਾਧ ਜਨਾ ਕੀ ਰੀਨ ਨਾਨਕ ਮੰਗਲ ਸਰੂਪ ਸੁਭਾਈ। ਤੂੰ ਆਪੇ ਵੇਖ ਵਿਰਸਦਾ, ਆਪੇ ਵਡਿਆਈ। ਹਰ ਤੁਧਹੁ ਬਾਹਰ ਕਿਛ ਨਾਹੀ,
ਗੈਸ ਦੀ ਰੋਟੀ ਚੁੱਲ੍ਹੇ ਦੀ ਰੋਟੀ ਨਾਲ ਤਾਂ ਨਹੀਂ ਰਲਦੀ ਹੈਗੀ ਜੀ, ਚੁੱਲ੍ਹੇ ਦੀ ਰੋਟੀ ਦਾ ਸਵਾਦ ਵੱਖਰਾ ਹੁੰਦਾ।
ਤੂੰ ਸੱਚਾ ਸਾਹਿਬ। ਤੂੰ ਆਪੇ ਆਪ ਵਰਤਦਾ, ਸਭਨੀ ਥਾਈ।
ਲਓ ਜੀ, ਗੈਸ ਮੈਂ ਘੱਟ ਕਰ ਦਿੱਤਾ ਹੁਣ।
ਹਰ ਤਿਸੈ ਧਿਆਵਹੁ ਸੰਤ ਜਨ, ਜੋ ਗਏ ਸ਼ਰਨਾਈ। ਹਰ ਤਿਸੈ ਧਿਆਵਹੁ ਸੰਤ ਜਨ, ਜੋ ਗਏ ਸ਼ਰਨਾਈ।
ਰਾੜਨੀਆਂ ਗੈਸ ਦੇ ਉੱਤੇ ਹੀ ਪੈਣਗੀਆਂ ਜੀ ਰੋਟੀਆਂ, ਤਵੇ ਤੇ ਮੱਕੀ ਦੀ ਨਹੀਂ ਰੜਦੀ ਹੈਗੀ, ਵਧੀਆ ਵਿੱਚੋਂ ਕੱਚੀ ਰਹਿ ਜਾਂਦੀ ਹੈ।
ਸੁਖੀਐ ਜਿਨ ਸਹਿਜ ਸੁਭਾਇ।
ਕਣਕ ਦੀਆਂ ਤਾਂ ਤਵੇ ਤੇ ਰੜ ਜਾਂਦੀਆਂ ਨੇ।
ਦਰਸ਼ਨ ਪਰਸ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਤ ਸਿਫਤ ਕਥਨ ਨਹੀਂ, ਕੂੜ ਅਰਸਹੁ ਗੁਰ ਸਹੁ
ਸਾਗ ਆਪਣਾ ਗਰਮ ਹੋ ਗਿਆ, ਲਾ ਦਿੱਤਾ ਜੀ।
ਤੁਧ ਡਿਠੇ ਸੱਚੇ ਪਾਤਸ਼ਾਹ, ਮਰ ਜਨਮ
ਸਾਰੀਆਂ ਸਾਈਡਾਂ ਸੇਕ ਲਾਂਗੇ ਇਹਦੀਆਂ ਚੰਗੀ ਤਰ੍ਹਾਂ, ਕੱਚੀ ਨਾ ਰਹੇ ਕਿਤੋਂ।
ਸੱਜਣ ਸੱਚਾ ਪਾਤਸ਼ਾਹ, ਸੇ ਸਾਹਾਂ
ਜਦ ਤੱਕ ਆਪਾਂ ਰੋਟੀ ਬਣਾ ਕੇ ਖਾਣੀ ਹੈ ਜੀ, ਇੱਧਰ ਆਪਣੇ ਦੁੱਧ ਤੇ ਮਲਾਈ ਆ ਜੂਗੀ, ਫਿਰ ਦੁੱਧ ਪਾ ਲਾਂਗੇ ਜੀ ਭਾਂਡਿਆਂ ਦੇ ਵਿੱਚ।
ਸੋਹੀਐ, ਬਾਹਰ ਨਾ ਜਾਵੇ ਸਾਹੁ। ਸੱਜਣ ਸੱਚਾ ਪਾਤਸ਼ਾਹ, ਸਾਹਾਂ ਪੈਸਾਹੁ।
ਲਓ ਜੀ, ਰੋਟੀ ਆਪਣੀ ਰੜ ਗਈ।
ਜਿਸ ਪਾਸ ਰਹੈ ਸਦਾ ਸੋਹੀਐ,
ਦੇਖੋ ਜੀ ਕਿੰਨੀ ਵਧੀਆ ਰੋਟੀ ਬਣੀ ਹੈ।
ਵੇਸਾਹੁ।
ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਾ।